ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਡੇ ਬਲਾਕ ਸੰਮਤੀ ਦੇ ਕੈਂਡੀਡੇਟ ਸ਼ਾਮ ਸਿੰਘ ਜੀ, ਸਾਡੇ ਹੰਸਾ ਸੋਂ ਦਾ, ਮੈਂ ਹੰਸੇ ਦਾ ਨਾਂ ਚੜਿਆ ਨਾ ਮੂੰਹ, ਹੰਸਾ ਸੋਂ ਦਾ ਸੁਪੁੱਤਰ ਹੈ, ਤੇ ਬਹੁਤ ਸਤਿਕਾਰਯੋਗ
ਸ਼ਾਮ ਸਿੰਘ ਜੀ ਇੱਥੇ ਆ ਜਾਓ।
ਸ਼ਾਮ ਸਾਡੇ ਸਤਿਕਾਰਯੋਗ ਸਾਡੀ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਜਿਹੜੀ ਖੜੀ ਆ ਰਿਪਕਾ ਰਾਣੀ, ਤੇ ਬਹੁਤ ਸਤਿਕਾਰਯੋਗ ਸਾਡੀ ਦੂਜੇ ਪੁਸ਼ਪਿੰਡ ਪਰਮਜੀਤ ਸਾਡੀ ਛੋਟੀ ਭੈਣ ਆ, ਸਾਡਾ ਜਗੀਰ ਸਿੰਘ ਸਰਪੰਚ ਜੋਧਾ ਰਾਜੇਵਾਲ ਤੋਂ, ਉਹਨਾਂ ਦੀ ਧਰਮ ਪਤਨੀ, ਉਹ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦਵਾਰ ਆ। ਤੇ ਤੁਸੀਂ ਸਾਰੇ ਹੀ ਬਹੁਤ ਸਤਿਕਾਰਯੋਗ ਨਰੰਗਪੁਰ ਹੰਸੀ ਦੀ ਸਾਰੀ ਸੰਗਤ, ਹਾਥੀਆਣੇ ਦੀ ਸਾਰੀ ਸੰਗਤ, ਬੂੜੇ ਵਾਲੇ ਬੂੜਿਆਣੇ ਦੀ ਸਾਰੀ ਸਤਿਕਾਰਯੋਗ ਸੰਗਤ ਔਰ ਖੁਰਲਾਪੁਰ ਦੇ ਸਾਰੇ ਮੇਰੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਤੇ ਮੇਰੇ ਸਿੰਘਪੁਰ ਦੀ ਸਾਰੀ ਸੰਗਤ ਤੇ ਖਹਿਰਾ ਮਸ਼ਤਰਕਾ ਦੀ ਸਾਰੀ ਸੰਗਤ, ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਸਾਰੇ ਕਾਮਰੇਡ ਸਾਹਿਬਾਨ, ਸਾਰੀਆਂ ਜਥੇਬੰਦੀਆਂ ਦੇ ਮੁਖੀ ਤੇ ਕਿਸਾਨ ਜਥੇਬੰਦੀਆਂ ਦੇ ਮੁਖੀ, ਨਾਵਾਂ ਦੇ ਚੱਕਰਾਂ 'ਚ ਨਾ ਜਾਂਦਾ ਹੋਇਆ ਸਾਰੇ ਮੇਰੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ, ਮੇਰੀਆਂ ਮਾਤਾਵਾਂ ਤੇ ਭੈਣਾਂ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਨਾਵਾਂ 'ਚ ਹਰਜਿੰਦਰ ਉਲਝ ਗਿਆ ਤੇ ਬੜਾ ਔਖਾ ਹੋ ਜਾਣਾ, ਪਰ ਮੈਂ ਦੋ ਤਿੰਨ ਨਾਂ ਜ਼ਰੂਰ ਲੈਣੇ ਚਾਹੁੰਦਾ। ਸਾਡੇ ਅਮਰਜੀਤ ਸਿੰਘ ਜੀ, ਸਾਬਕਾ ਸਰਪੰਚ ਖਹਿਰਾ ਮਸ਼ਤਰਕਾ, ਵੱਡੇ ਭਰਾ, ਬੜੇ ਚਿਰ ਦਾ ਹੀ ਇਹਨਾਂ ਦੇ ਅੱਗੇ ਹੱਥ ਜੋੜਦਾ ਸੀ ਤੇ ਭਰਾ ਨੇ ਕੀ ਸਾਨੂੰ ਫੈਸਲਾ ਕੀਤਾ, ਜਿਹੜਾ ਵੱਡਾ ਸਹਿਯੋਗ ਦਿੱਤਾ, ਸਾਡੇ ਸਿਰ ਤੇ ਹੱਥ ਰੱਖਾ, ਮੈਂ ਜੀ ਆਇਆਂ ਆਖਣਾ, ਧੰਨਵਾਦ ਕਰਦਾ। ਕਾਮਰੇਡ ਜੀ ਠੀਕ ਆ, ਮੇਜਰ ਜੀ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਗੁਰਦੇਵ ਸਿੰਘ ਜੀ, ਸਾਹ ਕੇਵਲ ਸਿੰਘ ਜੀ, ਸੂਬਾ ਸਿੰਘ ਜੀ, ਸੂਬਾ ਪ੍ਰਧਾਨ ਸਾਹਿਬ ਕੇਵਲ ਸਿੰਘ ਜੀ ਖਹਿਰਾ ਤੇ ਸਾਰੀ ਇਹਨਾਂ ਦੀ ਜਥੇਬੰਦੀ, ਸਾਰੇ ਤੁਸੀਂ ਸਾਥੀ ਆਏ ਆ ਸਾਨੂੰ ਸਹਿਯੋਗ ਦੇਣ। ਅੱਜ ਮੈਂ ਤੁਹਾਨੂੰ ਇੱਕੋ ਹੀ ਅਪੀਲ ਤੇ ਬੇਨਤੀ ਕਰਨੀ ਹੈ। ਮੇਰੇ ਤੋਂ ਪਹਿਲਾਂ ਕਾਮਰੇਡ ਜੀ ਹੁਣਾਂ ਨੇ, ਮੇਜਰ ਹੁਣਾਂ ਨੇ, ਬਾਕੀ ਸਾਰਿਆਂ ਨੇ, ਬਲਕਾਰ ਸਿੰਘ ਹੁਣਾਂ, ਸਾਰੇ ਸਾਥੀਆਂ ਨੇ ਦੱਸ ਦਿੱਤਾ। ਤੁਹਾਨੂੰ ਪਤਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਦਾ ਦੋ ਦਿਨ ਰਹਿ ਗਏ ਔਰ ਅੱਜ ਜ਼ਿੰਮੇਵਾਰੀ ਚੱਕ ਲਓ।
ਨਰੰਗਪੁਰ ਵਾਲਿਓ, ਤੁਹਾਡਾ ਵੀ ਅੱਜ ਪਰਚਾ ਪੈ ਰਿਹਾ। ਤੁਹਾਨੂੰ ਸੱਚੇ ਪਾਤਸ਼ਾਹ ਪ੍ਰਮਾਤਮਾ ਕਿਰਪਾ ਕਰਦੇ ਲੀਡਰ ਵੱਡਾ ਬਣਾ ਦੇਣਾ ਨਰੰਗਪੁਰ ਵਾਲਿਆਂ ਨੂੰ। ਸੋ ਇਸ ਕਰਕੇ ਕਿਉਂਕਿ ਦੋ ਵਾਰ ਉਹਨੂੰ ਅੱਗੇ ਸੰਮਤੀ ਦਾ ਮੌਕਾ ਦਿੱਤਾ, ਇੱਕ ਵੀ ਕੋਈ ਕੰਮ ਕੀਤਾ? ਤੁਸੀਂ ਲੋਕ ਮੌਕਾ ਦਵਾਉਂਦੇ ਸੀ, ਇੱਕ ਵੀ ਕੰਮ ਦੱਸ ਦੇ। ਦੋ ਸਾਲ ਸੰਮਤੀ ਦੇ ਵਿੱਚ ਰਿਹਾ, ਦੋ ਵਾਰ ਸੰਮਤੀ 'ਚ ਰਿਹਾ, ਵੀ ਕੋਈ ਸੁਖਰਾਜ ਸਿੰਘ ਨੇ ਕੋਈ ਕੰਮ ਕੀਤਾ? ਇੱਕ ਵੀ ਦੱਸ ਦੇਵੇ, ਮੈਨੂੰ ਦੱਸ ਦੇਵੇ, ਇੱਕ ਇੱਟ ਵੀ ਕਿਤੇ ਗਿਣ ਕੇ ਲਾਈ। ਸਿਰਫ ਉਹ ਫੋਕੀ ਸ਼ੋਹਰਤ ਦਾ ਭੁੱਖਾ, ਕੁੰਡੀਆਂ ਫਸਾਉਣ ਵਾਲਾ ਕੰਮ ਤੇ ਕੀਤਾ। ਆਹ ਕੁੰਡੀ ਫਸਾਈ ਆ ਹੁਣ ਗੁਰਮੁਖ ਵਾਲੀ, ਇਹ ਵੀ ਹੁਣ ਪਤਾ ਲੱਗ ਜਾਣਾ, ਕਾਮਰੇਡਾਂ ਨੇ ਦੱਸ ਦੇਣਾ ਕੁੰਡੀ ਦਾ ਹਿਸਾਬ ਕਿਤਾਬ।
ਇੱਟ ਤੇ ਕੀ ਲਾਈ ਆ ਜੀ? ਭਾਜੀ,
ਤੇ
ਇੱਕ ਇੱਟ ਤੇ ਕੀ ਲਾਈ ਆ? ਮੇਰੇ ਤੇ ਉਲਟੀਆਂ ਦਰਖਾਸਤਾਂ ਦਿੱਤੀਆਂ ਵੀ ਇਹ ਕੰਮ ਕਰਦੇ ਨੂੰ ਬੰਦ ਕਰੋ।
ਉਹ ਤੇ ਉਹਦਾ ਨਾਲ ਦਾ ਜਿਹੜਾ ਉਹ ਲੀਡਰ ਜਿਹੜਾ ਇਹਨਾਂ ਦਾ, ਉਹ ਵੀ ਇਹੋ ਕੰਮ ਕਰਦਾ ਪਿੰਦਰ, ਉਹ ਕਿ ਦੋਨੇ ਇੱਕੋ ਇੱਕੋ ਸਿੱਕੇ ਦੇ ਪਹਿਲੂ ਆ। ਸੋ ਇਸ ਕਰਕੇ ਮੈਂ ਕਹਿਣ ਲੱਗਾ, ਤੁਸੀਂ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਲਈ ਪੰਜਾਬ ਦੇ ਲੋਕਾਂ ਨੇ, ਤੁਸੀਂ ਨਹੀਂ, ਪੰਜਾਬ ਦੇ ਲੋਕਾਂ ਨੇ। ਬਾਨਵੇਂ ਜਿੱਤ ਗਏ। ਤੂਫਾਨ ਸੀ, ਨੇਰੀ ਸੀ, ਬਦਲਾਅ ਦੇ ਨਾਂ ਤੇ ਫੈਸਲਾ ਹੋਇਆ, ਲੋਕਾਂ ਨੇ ਕੀਤਾ। ਪਰ ਤੁਸੀਂ ਉਸ ਸਮੇਂ ਵੀ ਕੰਧ ਬਣ ਕੇ ਖੜ ਕੇ ਤੂਫਾਨ ਨੂੰ ਰੋਕਿਆ। ਤੁਸੀਂ ਵਿਕਾਸ ਦੇ ਨਾਂ ਤੇ ਮੋਹਰ ਲਾਈ, ਦਾਸ ਨੂੰ ਜਿਤਾ ਕੇ ਤੁਸੀਂ ਉਸ ਵਿਧਾਨ ਸਭਾ 'ਚ ਦੁਬਾਰਾ ਭੇਜਿਆ। ਮੈਂ ਤੁਹਾਡਾ ਰਿਣੀ ਹਾਂ, ਤੁਹਾਡਾ ਧੰਨਵਾਦੀ ਹਾਂ, ਮੇਰਾ ਰੋਮ ਰੋਮ ਕਰਜ਼ਾਈ ਆ। ਸੋ ਇਸ ਲਈ ਮੈਂ ਅੱਜ ਤੁਹਾਨੂੰ ਬੇਨਤੀ ਕਰਨ ਲਈ ਹਾਜ਼ਰ ਹੋਇਆ, ਜਿਹੜੀ ਇਲੈਕਸ਼ਨ ਹੁੰਦੀ ਹੈ ਵਿਕਾਸ ਦਾ ਇੱਕ ਧੁਰਾ ਹੁੰਦੀ ਆ, ਔਰ ਅੱਜ ਲੋਕਤੰਤਰ ਆ। ਮੈਂ ਹਮੇਸ਼ਾ ਲੋਕਤੰਤਰ ਦਾ ਮਦਈ ਆ। ਮੈਂ ਕਹਿੰਦਾ ਜਦੋਂ ਵੀ ਕਿਤੇ ਕੋਈ ਇਲੈਕਸ਼ਨ ਹੈ, ਲੋਕਾਂ ਦੀ ਕਚਹਿਰੀ 'ਚ ਜਾਣਾ ਚਾਹੀਦਾ ਤੇ ਲੋਕ ਫਤਵਾ ਲਿਆ ਕੇ ਉੱਤੇ ਫੈਸਲਾ ਹੋਣਾ ਚਾਹੀਦਾ। ਲੋਕ ਫੈਸਲਾ ਦੇਣ ਵੀ ਅਸੀਂ ਇਸ ਕੰਮ ਤੇ ਮੋਹਰ ਲਾਉਣ ਨੂੰ ਤਿਆਰ ਹਾਂ। ਸੋ ਅੱਜ ਤੁਹਾਡੇ ਕੋਲ ਮੋਹਰ ਲਵਾਉਣ ਲਈ ਬੇਨਤੀ ਕਰਨ ਲਈ ਆਏ ਹਾਂ। ਔਰ ਜਦੋਂ ਸਰਕਾਰ ਦੀ ਕਾਰਗੁਜ਼ਾਰੀ ਦੇਖੀਏ ਅੱਜ ਚੁਟਕਲਿਆਂ ਦੀ ਤੇ ਅੱਜ ਸੋਸ਼ਲ ਮੀਡੀਆ ਦੀ ਸਰਕਾਰ ਆ, ਜਿਹੜੀ ਸਰਕਾਰ ਕਹਿੰਦੀ ਸੀ ਵੀ ਅਸੀਂ ਕਰਜ਼ਾ ਮੁਕਤ ਪੰਜਾਬ ਕਰ ਦਿਆਂਗੇ, ਕਰਜ਼ੇ ਦੀ ਪੰਡ ਵੱਡੀ ਕਰਤੀ ਤਾਂ ਕਰਪਸ਼ਨ ਦਾ ਬੋਲਬਾਲਾ ਸ਼ੁਰੂ ਕਰ ਦਿੱਤਾ। ਅੱਜ ਕਰਪਸ਼ਨ ਵੇਖ ਲਓ, ਚੱਲ ਜਾਓ ਕਿਸੇ ਤਹਿਸੀਲੇ, ਪੱਚੀ ਹਜ਼ਾਰ ਤੋਂ ਰਜਿਸਟਰੀ ਦਾ ਘੱਟ ਰੇਟ ਨਹੀਂ, ਉਹ ਤੋਂ ਤਾਂ ਪੱਚੀ, ਪੈਂਤੀ, ਚਾਲੀ ਜਿੱਥੇ ਵੀ ਟਿਕਦਾ ਉੱਥੇ ਟਿਕਾਉਂਦੇ ਆ। ਪੈਸਾ ਕਿਤੇ ਨਾ ਕਿਤੇ ਤੇ ਜਾਂਦਾ। ਔਰ ਤਹਿਸੀਲਾਂ 'ਚ ਚੱਲ ਜਾਓ, ਬਲਾਕਾਂ 'ਚ ਚੱਲ ਜਾਓ, ਉੱਥੇ ਲੁੱਟ ਮੱਚੀ ਪਈ ਆ। ਉੱਥੇ ਕੋਈ ਮੂੰਹੋਂ ਟੱਟੇ ਸਰਪੰਚਾਂ ਤੋਂ ਪੈਸੇ ਮੰਗੇ ਜਾਂਦੇ ਆ ਔਰ ਧੱਜੀਆਂ ਉੱਡੀਆਂ ਪਈਆਂ ਸਿਸਟਮ ਦੀਆਂ। ਇੱਥੇ ਬਸ ਨਹੀਂ, ਤੁਸੀਂ ਚੱਲ ਜਾਓ ਥਾਣਿਆਂ 'ਚ, ਉੱਥੇ ਵੀ ਸੌਦੇਬਾਜ਼ੀ ਨਾਲ ਹੀ ਕੰਮ ਹੁੰਦੇ ਆ। ਸੋ ਇਸ ਕਰਕੇ ਕਿਸੇ ਸਰਕਾਰੀ ਦਫ਼ਤਰ ਚੱਲ ਜਾਓ, ਤਾਣਾ ਬਾਣਾ ਉਲਝ ਗਿਆ। ਅੱਜ ਤਾਣੇ ਬਾਣੇ ਨੂੰ ਸਿੱਧਾ ਕਿਹਨੇ ਕਰਨਾ? ਤੁਸੀਂ ਲੋਕਾਂ ਨੇ ਕਰਨਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਕੱਲੀ ਕਰਜ਼ੇ ਦੀ ਪੰਡ ਕਰਪਸ਼ਨ ਦੀ ਗੱਲ ਨਹੀਂ, ਇੱਕ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਸੀ ਲੋਕ।
ਇਲੈਕਸ਼ਨ ਤੋਂ ਪਹਿਲਾਂ ਇਹਨਾਂ ਸਿੱਖਿਆ ਕ੍ਰਾਂਤੀ ਦਾ ਨਾਅਰਾ ਦਿੱਤਾ ਸੀ, ਕਹਿੰਦੇ ਸਾਡੇ ਸਿੱਖਿਆ ਕ੍ਰਾਂਤੀ ਨੂੰ ਅਸੀਂ ਬੜਾਵਾ ਦੇਵਾਂਗੇ। ਮੈਂ ਪੁੱਛਣਾ ਚਾਹੁੰਦਾ, ਕਿੱਥੇ ਟੀਚਰ ਦਿੱਤੇ ਬੱਚਿਆਂ ਨੂੰ ਸਿੱਖਿਆ ਕ੍ਰਾਂਤੀ? ਇਹ ਕੰਮ ਜ਼ਰੂਰ ਕੀਤਾ ਤੁਸੀਂ, ਬਾਥਰੂਮਾਂ ਨੂੰ ਰੰਗ ਮਾਰ ਕੇ ਗੁਸਲਖਾਨਿਆਂ ਨੂੰ ਤੇ ਹਰੀ ਸਿੱਖਿਆ ਕ੍ਰਾਂਤੀ ਜ਼ਰੂਰ ਪੈਦਾ ਕੀਤੀ ਹੈ ਤੁਸੀਂ। ਉਹਦੇ ਤੇ ਪੱਥਰ ਲਾਤੇ, ਪੁਰਾਣੀਆਂ ਕੰਧਾਂ ਨੂੰ ਰੰਗ ਕਰਕੇ ਉਹਦੇ ਤੇ ਪਲੇਟਾਂ ਲਾਤੀਆਂ ਵੀ ਇਹ ਸਿੱਖਿਆ ਕ੍ਰਾਂਤੀ ਹੈ। ਸਿੱਖਿਆ ਕ੍ਰਾਂਤੀ ਟੀਚਰ ਪੂਰੇ ਕਰੋ, ਬੱਚਿਆਂ ਨੂੰ ਪੜ੍ਹਾਓ, ਇਹ ਸਿੱਖਿਆ ਕ੍ਰਾਂਤੀ ਹੈ, ਬੱਚੇ ਫਿਰ ਆਪੇ ਕ੍ਰਾਂਤੀਕਾਰੀ ਹੋ ਜਾਣਗੇ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਇਹਨਾਂ ਨੇ ਕਿਹਾ ਅਸੀਂ ਮੈਡੀਕਲ ਸਹੂਲਤਾਂ ਫ੍ਰੀ ਦੇਵਾਂਗੇ, ਅਸੀਂ ਮੁਫਤ ਇਲਾਜ ਕਰਿਆ ਕਰਾਂਗੇ। ਅਬ ਸਿਹਤ ਬੀਮਾ ਯੋਜਨਾ ਲੈ ਆਂਦੀ ਦਸ ਲੱਖ ਦੀ, ਆਮ ਆਦਮੀ ਕਲੀਨਿਕ ਖੋਲ ਦਿੱਤੇ। ਅੱਜ ਆਮ ਆਦਮੀ ਕਲੀਨਿਕ ਦੇ ਵਿੱਚ ਇੱਕ ਦੋ ਜਾਣੇ ਬੈਠੇ ਹੁੰਦੇ ਆ, ਸਿਰ ਦੁਖਣ ਵਾਲੇ ਨੂੰ ਵੀ ਉਹ ਗੋਲੀ, ਬੁਖਾਰ ਵਾਲੇ ਨੂੰ ਵੀ ਉਹ ਗੋਲੀ ਤੇ ਢਿੱਡ ਪੀੜ ਵਾਲੇ ਨੂੰ ਵੀ ਉਹ ਗੋਲੀ। ਤੁਸੀਂ ਜਾ ਕੇ ਦੇਖ ਲਓ। ਤੇ ਉਸ ਤੋਂ ਇਲਾਵਾ ਸਰਕਾਰੀ ਹਸਪਤਾਲ 'ਚ ਡਾਕਟਰ ਨਹੀਂ, ਸਿਸਟਮ ਨਹੀਂ, ਤਾਂ ਦਸ ਲੱਖ ਦਾ ਵੀ ਹੈ ਸਿਹਤ ਬੀਮਾ ਦੀ ਗੱਲ ਤੇ ਬੜੇ ਵੱਡੇ ਵੱਡੇ ਇਸ਼ਤਿਹਾਰ ਲਾਤੇ, ਬੋਰਡ ਲਾਤੇ, ਅਖਬਾਰਾਂ 'ਚ ਇਸ਼ਤਿਹਾਰ ਦਿੰਦੇ ਰਹੇ। ਔਰ ਮੈਂ ਦੱਸਣਾ ਚਾਹੁੰਦਾ, ਉਹ ਇੱਕ ਫਰਾਡ ਆ ਪੰਜਾਬ ਦੇ ਲੋਕਾਂ ਦਾ। ਬਜਟ ਹੈ ਨਹੀਂ ਤੇ ਸਰ ਪੈਸੇ ਦੇਣਗੇ ਕਿੱਥੋਂ? ਕੋਈ ਇੰਸ਼ੋਰੈਂਸ ਕੰਪਨੀ ਸਾਡੀ ਪੰਜਾਬ ਸਰਕਾਰ ਦੀ ਸਿਹਤ ਬੀਮਾ ਦੀ ਪਾਲਿਸੀ ਨਹੀਂ ਲੈ ਰਹੀ, ਕਿਉਂਕਿ ਪੈਸੇ ਉਹਨਾਂ ਨੂੰ ਪਤਾ ਵੀ ਇਹ ਬੜੇ ਵੱਡਾ ਇਹਨਾਂ ਨੇ ਫਰਾਡ ਕੀਤਾ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਵੀ ਇੱਥੇ ਬਸ ਨਹੀਂ, ਉਸ ਤੋਂ ਇਲਾਵਾ ਜੋ ਅੱਜ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਅੱਜ ਉਹਨੂੰ ਠੱਲ ਪਾਉਣ ਦੀ ਲੋੜ ਆ। ਜਿਹੜੇ ਕਹਿੰਦੇ ਸੀ ਵੀ ਅਸੀਂ ਨਸ਼ਿਆਂ ਨੂੰ ਖਤਮ ਕਰਾਂਗੇ ਤਿੰਨ ਮਹੀਨਿਆਂ 'ਚ, ਅੱਜ ਡਰੋਨਾਂ ਰਾਹੀਂ ਵੀ ਸਾਨੂੰ ਮਾਰਿਆ ਜਾ ਰਿਹਾ, ਸਾਨੂੰ ਮਿਜ਼ਾਈਲਾਂ ਰਾਹੀਂ ਵੀ ਮਾਰਿਆ ਜਾ ਰਿਹਾ। ਆ ਦਿੱਲੀ ਵਾਲੇ ਤੇਰਾਂ ਮਹੀਨੇ ਤੁਸੀਂ ਕਿਸਾਨੀ ਸੰਘਰਸ਼ ਕੀਤਾ, ਉਹ ਇੱਕ ਦੁਸ਼ਮਣ ਪਾਰਟੀ ਆ ਸਾਡੀ, ਕਿਉਂਕਿ ਉਹ ਫਿਰਕਾ ਪ੍ਰਸਤ ਪਾਰਟੀ ਆ, ਉਹ ਪੰਜਾਬ ਦੇ ਲੋਕਾਂ ਨੂੰ ਠੂਠਾ ਬਣਾਉਣਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਆ, ਸਾਨੂੰ ਆਰਥਿਕ ਪੱਖੋਂ ਮਾਰਨਾ ਚਾਹੁੰਦੇ ਆ, ਸਾਨੂੰ ਮੋਰਲੀ ਡੇਗਣਾ ਚਾਹੁੰਦੇ ਆ। ਕਿਉਂ ਵੀ ਇਹ ਪੰਜਾਬ ਦੇ ਲੋਕ ਮਾਰਸ਼ਲ ਲੋਕ ਆ। ਇਹ ਪੰਜਾਬ ਦੇ ਲੋਕ ਜਦੋਂ ਗੱਲ ਕਹਿੰਦੇ ਆ, ਉਹ ਮਨਾ ਕੇ ਹਟਦੇ ਆ, ਉਹ ਪੂਰੀ ਕਰਕੇ ਹਟਦੇ ਆ। ਤਾਂ ਤੁਸੀਂ ਸ਼ੰਭੂ ਬਾਰਡਰ ਗਏ, ਗੋਲੀਆਂ ਖਾਧੀਆਂ, ਸ਼ਹੀਦ ਹੋ ਗਏ ਸਾਡੇ ਬੱਚੇ, ਡਾਂਗਾਂ ਖਾਧੀਆਂ, ਮੁੜ ਕੇ ਸਮਾਨ ਲੁਟਾ ਕੇ ਆਏ ਤੁਸੀਂ ਲੋਕ। ਸੋ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਉਹ ਏ ਟੀਮ ਆ ਦਿੱਲੀ ਵਾਲੀ, ਅਮਿਤ ਸ਼ਾਹ ਤੇ ਕੇਜਰੀਵਾਲ ਇੱਕ ਹੀ ਆ, ਦੋ ਨਹੀਂ ਹੈਗੇ। ਸੋ ਇਸ ਕਰਕੇ ਉਹ ਇੱਕ ਰਲ ਕੇ ਸਾਰੇ ਪੰਜਾਬ ਨੂੰ ਤਬਾਹ ਕਰਨ ਨੂੰ ਹੋਏ ਆ ਔਰ ਸਾਡੇ ਹਰ ਤਰ੍ਹਾਂ ਦਾ ਸਾਡਾ ਨੁਕਸਾਨ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਇੱਥੇ ਬਸ ਨਹੀਂ ਆ। ਸਾਡੇ ਨਾਲ ਇਹਨਾਂ ਨੇ ਜਿਹੜੇ ਵਾਅਦੇ ਕੀਤੇ, ਜਿਵੇਂ ਕਾਮਰੇਡ ਜੀ ਨੇ ਦੱਸਿਆ ਹਜ਼ਾਰ ਹਜ਼ਾਰ ਰੁਪਏ ਦੀ ਗੱਲ, ਸਾਡੇ ਹੋਰ ਜਿਹੜੀਆਂ ਸੁੱਖ ਸਹੂਲਤਾਂ, ਜਿਹੜੇ ਦਾਣੇ ਕੱਟੇ ਗਏ ਜਾਂ ਬਹੁਤ ਸਾਰੇ ਨੀਲੇ ਕਾਰਡਾਂ ਚੋਂ ਨਾ ਨਾ ਗਾਇਬ ਕਰ ਦਿੱਤੇ, ਇਹ ਸਾਰੀਆਂ ਹੀ ਪ੍ਰੋਬਲਮ ਪ੍ਰੋਬਲਮ ਆਈਆਂ। ਸੋ ਇਸ ਕਰਕੇ ਚਾਰ ਸਾਲ ਦੇ ਵਿੱਚ ਕੋਈ ਵਿਕਾਸ ਹੋਇਆ ਹੋਵੇ ਦੱਸੋ।
ਕੋਈ ਵੀ ਕਿਤੇ ਵਿਕਾਸ ਹੋਇਆ ਹੋਵੇ, ਇੱਕ ਇੱਟ ਲੱਗੀ ਹੋਵੇ, ਚਾਰ ਸਾਲ ਸਰਕਾਰ ਨੂੰ ਰਹਿ ਗਏ, ਤਾਂ ਹੁਣ ਤਾਂ ਇੱਕ ਸਾਲ ਰਹਿ ਗਿਆ। ਅਗਲੇ ਸਾਲ ਇਹਨਾਂ ਦਿਨਾਂ 'ਚ ਵਿਧਾਨ ਸਭਾ ਦੀ ਇਲੈਕਸ਼ਨ ਦਾ ਮੈਦਾਨ ਭਖਿਆ ਹੋਣਾ। ਔਰ ਮੈਂ ਦੱਸਣਾ ਚਾਹੁੰਦਾ, ਜੇ ਚਾਰ ਸਾਲ 'ਚ ਕੁਝ ਨਹੀਂ ਕਰ ਪਾਏ ਤਾਂ ਆਹ ਸਾਲ ਵੀ ਕੁਝ ਨਹੀਂ ਹੋਣਾ। ਇਹ ਜਿਹੜੀ ਇਲੈਕਸ਼ਨ ਆ, ਇੱਕ ਸਾਲ ਵਰਸਸ ਚਾਰ ਸਾਲ ਆ। ਤੁਸੀਂ ਸਾਰੇ ਭਰਾ ਕਹਿੰਦੇ ਸਤਾਈ 'ਚ ਆਪਾਂ ਕਾਂਗਰਸ ਦੀ ਸਰਕਾਰ ਬਣਾਉਣੀ ਆ, ਤੇ ਜੇ ਕਾਂਗਰਸ ਦੀ ਸਰਕਾਰ ਬਣਾਉਣੀ ਤਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਵੀ ਸਾਡੀਆਂ ਹੋਣੀਆਂ ਜ਼ਰੂਰੀ ਆ। ਤਾਂ ਹੀ ਅਸੀਂ ਸਹੀ ਢੰਗ ਨਾਲ ਵਿਕਾਸ ਕਰਾ ਪਾਵਾਂਗੇ, ਤਾਂ ਹੀ ਅਸੀਂ ਵਿਕਾਸ ਨੂੰ ਅੱਗੇ ਲੈ ਜਾ ਲੈ ਕੇ ਜਾ ਪਾਵਾਂਗੇ। ਜੇ ਪਿਛਲੇ ਸਮੇਂ 'ਚ ਤੁਹਾਨੂੰ ਜਿਵੇਂ ਕਾਮਰੇਡ ਜੀ ਨੇ ਦੱਸਿਆ ਵੀ ਖੁੱਲੇ ਗੱਫੇ ਦਿੱਤੇ, ਮੈਂ ਕੋਈ ਘਰੋਂ ਨਹੀਂ ਦਿੱਤੇ, ਤੁਸੀਂ ਲੋਕਾਂ ਨੇ ਮੈਨੂੰ ਉਸ ਯੋਗ ਬਣਾਇਆ ਤੇ ਮੈਂ ਸਿਸਟਮ ਤੋਂ ਪੈਸਾ ਕੱਢ ਕੇ ਲਿਆ ਕੇ ਦਿੱਤਾ। ਸਰਕਾਰਾਂ ਦੇ ਅੱਗੇ ਕੋਈ ਕਮੀ ਨਹੀਂ ਹੁੰਦੀ, ਬੰਦੇ ਨੂੰ ਲੈਣ ਦੀ ਜਾਂਚ ਹੋਣੀ ਚਾਹੀਦੀ ਹੈ ਸਰਕਾਰ ਤੋਂ। ਤੇ ਸੋ ਇਸ ਕਰਕੇ ਤੁਹਾਨੂੰ ਖੁੱਲੇ ਪਿੰਡਾਂ ਦੇ ਵਿਕਾਸ ਨੂੰ ਪੈਸੇ ਦਿੱਤੇ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਇਸ ਸਰਕਾਰ ਤੇ ਬਹੁਤ ਕੁਝ ਬੋਲਿਆ ਜਾ ਸਕਦਾ। ਅੱਜ ਦਿੱਲੀ ਵਾਲੇ ਪੰਜਾਬ ਨੂੰ ਲੁੱਟ ਰਹੇ ਆ। ਅੱਜ ਹਜ਼ਾਰਾਂ ਜਿਹੜੇ ਇਸ਼ਤਿਹਾਰ ਲੱਗਦੇ ਆ, ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਪੂਰੇ ਪੰਜਾਬ ਦਾ ਸਾਲ ਦਾ। ਉਹਦੇ ਨਾਲ ਕੀ ਹੋ ਰਿਹਾ? ਗੁਜਰਾਤ ਇਸ਼ਤਿਹਾਰ ਲੱਗ ਰਹੇ, ਮੱਧ ਪ੍ਰਦੇਸ਼ 'ਚ ਇਸ਼ਤਿਹਾਰ ਲੱਗ ਰਹੇ, ਅਦਰ ਸਟੇਟ 'ਚ ਇਸ਼ਤਿਹਾਰ ਲੱਗ ਰਹੇ ਆ। ਜਿਹੜੇ ਦਿੱਲੀ ਵਾਲਿਆਂ ਨੇ ਨਕਾਰੇ ਲੋਕ, ਅੱਜ ਉਹ ਪੰਜਾਬ ਤੇ ਕਬਜ਼ਾ ਕਰੀ ਬੈਠੇ ਆ। ਨਾ ਅੱਜ ਭਗਵੰਤ ਮਾਨ ਦੇ ਵੱਸ ਆ, ਨਾ ਉਹਦੀ ਕਿਸੇ ਕੈਬਨਿਟ ਦੇ ਵੱਸ ਆ। ਜੋ ਦਿੱਲੀ ਦੇ ਲੋਕ ਕਹਿੰਦੇ ਫੈਸਲਾ ਉਹ ਹੁੰਦਾ। ਉਹ ਪੰਜਾਬ ਨੂੰ ਦੋਨੇ ਹੱਥੀਂ ਲੁੱਟ ਰਹੇ ਆ। ਜਿੱਥੇ ਸਾਡੇ ਕੋਲ ਇਹ ਉਹਨਾਂ ਨੇ ਪ੍ਰੈਸਾਂ ਵੀ ਆਪਣੀਆਂ ਲਾ ਲਈਆਂ ਤੇ ਇੱਥੋਂ ਪੰਜ ਹਜ਼ਾਰ ਪੰਜ ਸੌ ਕਰੋੜ ਰੁਪਇਆ ਇਹ ਹਜ਼ਾਰ ਕਰੋੜ ਚ ਲੁੱਟ ਕੇ ਲੈ ਕੇ ਜਾ ਰਹੇ ਆ। ਔਰ ਉੱਤੇ ਕਰਪਸ਼ਨ ਦਾ ਜਿਹੜਾ ਹਰ ਦਫ਼ਤਰ ਦੇ ਵਿੱਚ ਬੋਲਬਾਲਾ, ਉਹ ਸਾਰੇ ਪੈਸੇ ਲੁੱਟ ਕੇ ਲੈ ਕੇ ਜਾ ਰਹੇ। ਸਾਡੇ ਸਾਰੇ ਸਰਕਾਰੀ ਤੰਤਰ ਮੰਤਰ ਤੇ ਉਹਨਾਂ ਦਾ ਕਬਜ਼ਾ, ਚਾਹੇ ਹੈਲੀਕਾਪਟਰ ਹੈ, ਚਾਹੇ ਸਰਕਾਰੀ ਗੱਡੀਆਂ, ਚਾਹੇ ਸਰਕਾਰੀ ਕੋਠੀਆਂ, ਸਾਰਾ ਕੁਝ ਹੀ ਦਿੱਲੀ ਵਾਲਿਆਂ ਨੇ ਕਬਜ਼ਾ ਕਰੀ ਬੈਠੇ ਆ। ਤੇ ਜੇ ਚੇਅਰਮੈਨੀਆਂ ਉਹ ਵੀ ਦਿੱਲੀਓਂ ਲਿਆ ਕੇ ਲੋਕਾਂ ਨੂੰ ਨਵਾਜਿਆ ਜਾ ਰਿਹਾ। ਇੱਥੇ ਆਮ ਲੋਕਾਂ ਦੀ ਕੋਈ ਗੱਲ ਨਹੀਂ ਰਹਿ ਗਈ। ਜੇ ਗੱਲ ਕਰੀਏ, ਰਾਜ ਸਭਾ ਮੈਂਬਰ ਵੱਡੇ ਵੱਡੇ ਇੰਡਸਟਰੀਸਟਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਰਾਜ ਸਭਾ ਵੇਚੀਆਂ ਜਾ ਰਹੀਆਂ, ਤਾਂ ਆਮ ਲੋਕਾਂ ਨੇ ਤਾਂ ਸਰਕਾਰ ਭੁਲੇਖੇ 'ਚ ਬਣਾ ਦਿੱਤੀ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਬਸ ਨਹੀਂ, ਭਗਵੰਤ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਜਿਹੜਾ ਪੰਜਾਬ ਦੇ ਸਿਰ ਪੰਜਾਬ ਦਾ ਏਡਾ ਵੱਡਾ ਨੁਕਸਾਨ ਕਰ ਰਹੇ ਆ, ਕੀ ਪੰਜਾਬ ਦੇ ਲੋਕਾਂ ਦਾ ਕਸੂਰ ਕੀ ਸੀ? ਸੋ ਇਸ ਕਰਕੇ ਆਓ ਆਪਾਂ ਤਕੜੇ ਹੋ ਕੇ ਅੱਜ ਜਿਹੜਾ ਲੋਕਤੰਤਰ ਨੂੰ ਬਹਾਲ ਕਰੀਏ, ਜਿਹੜਾ ਤੁਹਾਡਾ ਅਧਿਕਾਰ ਉਹਨਾਂ ਦੀ ਸਹੀ ਵਰਤੋਂ ਕਰਕੇ ਆਪਾਂ ਆਪਣੇ ਉਮੀਦਵਾਰ ਜਿਤਾ ਕੇ ਉਹਨਾਂ ਦੀਆਂ ਡਿਊਟੀਆਂ ਲਾਈਏ, ਤਾਂ ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਇਲਾਕੇ ਦਾ ਵਿਕਾਸ ਕਰਾਈਏ। ਸੋ ਬੋਲਣ ਨੂੰ ਬਹੁਤ ਕੁਝ ਹੈ, ਸਮਾਂ ਨਹੀਂ ਇਜਾਜ਼ਤ ਦਿੰਦਾ, ਪੌਣਾ ਘੰਟਾ ਲੇਟ ਚੱਲ ਰਿਹਾ। ਮੇਰੀ ਆਦਤ ਹੈ ਮੈਂ ਦਸ ਪੰਦਰਾਂ ਮਿੰਟ ਲੇਟ ਹੋ ਜਾਂਦਾ, ਜਦੋਂ ਪੌਣਾ ਘੰਟਾ ਥੋੜਾ ਜਿਹਾ ਹੋ ਗਿਆ ਲੇਟ, ਵੱਧ ਸਮਾਂ ਲੱਗ ਗਿਆ ਦੋ ਤਿੰਨ ਥਾਵਾਂ ਤੇ। ਸੋ ਇਸ ਕਰਕੇ ਮੈਂ ਤੁਹਾਨੂੰ ਇੰਨੀ ਹਾਜ਼ਰੀ ਬੇਨਤੀ ਕਰਨ ਲਈ ਆਇਆ। ਮੇਰਾ ਏਜੰਡਾ ਹੈਗਾ ਵਿਕਾਸ।
ਮੇਰੀ ਕੋਈ ਲੜਾਈ ਝਗੜੇ ਵਾਲੀ ਰਾਜਨੀਤੀ ਰਾਜਨੀਤੀ ਨਹੀਂ, ਕੋਈ ਪਰਚੇ ਵਾਲੀ ਰਾਜਨੀਤੀ ਨਹੀਂ, ਕੋਈ ਧੱਕੇਸ਼ਾਹੀ ਦੀ ਰਾਜਨੀਤੀ ਨਹੀਂ। ਮੇਰਾ ਏਜੰਡਾ ਵਿਕਾਸ ਆ। ਜੇ ਤੁਸੀਂ ਮੈਨੂੰ ਦੁਬਾਰਾ ਚੁਣਿਆ ਸੀ ਤਾਂ ਵਿਕਾਸ ਦੇ ਨਾਂ ਤੇ ਮੋਹਰ ਲਾਈ ਸੀ, ਤੇ ਮੇਰਾ ਪਿੱਛੇ ਵੀ ਮੈਂ ਵਿਕਾਸ ਕੀਤਾ, ਅੱਜ ਵੀ ਮੈਂ ਵਿਕਾਸ ਦਾ ਮਦਈ ਆ, ਆਉਣ ਵਾਲੇ ਸਮੇਂ 'ਚ ਵੀ ਮੇਰਾ ਵਿਕਾਸ ਹੀ ਏਜੰਡਾ ਹੋਊਗਾ। ਮੈਂ ਇਸ ਇਲਾਕੇ ਨੂੰ ਖੁਸ਼ਹਾਲ ਦੇਖਣਾ ਚਾਹੁੰਦਾ, ਮੈਂ ਆਪਣੇ ਪਰਿਵਾਰਾਂ ਦੇ ਸਿਰ ਜੋੜਨਾ ਚਾਹੁੰਦਾ, ਮੈਂ ਆਪਣੇ ਪਰਿਵਾਰਾਂ ਦੀ ਤਰੱਕੀ ਦੇਖਣਾ ਚਾਹੁੰਦਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਲਈ ਹਾਜ਼ਰ ਹੋਇਆ। ਜਿਹੜੀ ਗੱਲ ਮੇਜਰ ਕਾਮਰੇਡ ਜੀ ਨੇ ਕਹੀ ਹੈ, ਮੇਜਰ ਜੀ ਨੇ, ਉਹ ਕਾਮਰੇਡ ਜੀ ਨੇ ਕਹੀ ਆ, ਉਹ ਤਾਂ ਹੁਣ ਪਤਾ ਨਹੀਂ ਕੀ ਕੁਛ ਲੈ ਕੇ ਕੰਮ ਗਿਆ। ਚਲੋ ਮੈਂ ਜ਼ਿਆਦਾ ਕੁਛ ਨਹੀਂ ਬੋਲਣਾ, ਤੁਸੀਂ ਤੁਹਾਨੂੰ ਜ਼ਿਆਦਾ ਮੈਨੂੰ ਗਿਆਨ ਆ।
ਗਦਾਰੀ ਕੀਤੀ ਨਾ ਕੀਤੀ?
ਕੀਤੀ ਆ,
ਬਸ ਇਹ ਤੇ ਬੋਲਣਾ ਕੀਤੀ।
ਗਰਦਾਰੀ ਕੀਤੀ ਆ, ਮੈਂ ਬਖਸ਼ਦਾ, ਤੁਹਾਨੂੰ ਵੀ ਮੇਰੀ ਆਦਤ ਦਾ ਪਤਾ। ਸਮੇਂ ਨਾਲ ਕਰ ਲਾਂਗੇ, ਸਮੇਂ ਤੋਂ ਪਹਿਲਾਂ ਬੋਲਣਾ ਉਚਿਤ ਨਹੀਂ ਹੁੰਦਾ। ਸਮੇਂ ਨਾਲ ਬੋਲਾਂਗੇ, ਸਭ ਕੁਝ ਕਰਾਂਗੇ ਜੋ ਤੁਸੀਂ ਕਹੋਗੇ। ਤੁਸੀਂ ਅੱਜ ਮੇਰੀ ਬਾਂਹ ਫੜੀ ਆ, ਤੁਸੀਂ ਮੇਰਾ, ਮੈਂ ਤੁਹਾਡਾ ਕਰਜ਼ਦਾਰ ਆ, ਪਹਿਲਾਂ ਵੀ ਕਰਜ਼ਦਾਰ ਆ, ਪਹਿਲਾਂ ਵੀ ਤੁਸੀਂ ਮੈਨੂੰ ਸਾਥ ਦਿੰਦੇ ਆ, ਕਿਉਂਕਿ ਮੇਰੇ ਨਾਲ ਜਦੋਂ ਦਾ ਮੈਂ ਇਲੈਕਸ਼ਨ ਲੜਨ ਲੱਗਾ, ਤੁਸੀਂ ਹਰ ਇਲੈਕਸ਼ਨ 'ਚ ਹਰ ਕਾਮਰੇਡ ਨੇ ਮੇਰਾ ਸਾਥ ਦਿੱਤਾ, ਹਰ ਜਥੇਬੰਦੀ ਨੇ ਮੇਰਾ ਸਾਥ ਦਿੱਤਾ, ਅੱਜ ਵੀ ਤੁਸੀਂ ਦੇ ਰਹੇ ਆ। ਤੁਹਾਡਾ ਧੰਨਵਾਦ ਵੀ ਕਰਦਾ, ਤੁਹਾਨੂੰ ਇਹ ਸਵਾਇਆ ਕਰਕੇ ਵੀ ਮੋੜੂੰਗਾ, ਮੇਰਾ ਤੁਹਾਡੇ ਨਾਲ ਵਾਅਦਾ। ਸੋ ਇਸ ਕਰਕੇ ਸੋ ਆਓ ਲੋਕ, ਮੈਂ ਰੋਜ਼ ਸਵੇਰ ਤੋਂ ਸ਼ਾਮ ਤੱਕ ਪਿੰਡਾਂ 'ਚ ਆ, ਮੈਂ ਹਰ ਇੱਕ ਪਰਿਵਾਰ 'ਚ ਪਰਿਵਾਰਕ ਮੈਂਬਰ ਬਣ ਕੇ ਜਾਂਦਾ, ਮੈਂ ਕੋਈ ਐਮਐਲਏ ਬਣ ਕੇ ਨਹੀਂ ਜਾਂਦਾ। ਇੱਕ ਬੇਨਤੀ ਮੈਂ ਜ਼ਰੂਰ ਸਾਰਿਆਂ ਨੂੰ ਅਖੀਰ 'ਚ ਕਰਨੀ ਚਾਹੁੰਦਾ, ਲੋਕ ਤੁਹਾਨੂੰ ਵੋਟ ਪਾਉਣੀ ਚਾਹੁੰਦੇ ਆ, ਲੋਕ ਤੁਹਾਨੂੰ ਨਿਵਾਜਣਾ ਚਾਹੁੰਦੇ ਆ, ਲੋਕ ਤੁਹਾਨੂੰ ਸਰਦਾਰ ਬਣਾ ਕੇ ਭੇਜਣਾ ਚਾਹੁੰਦੇ ਆ, ਪਰ ਸਾਡਾ ਫਰਜ਼ ਬਣਦਾ ਅਸੀਂ ਲੋਕਾਂ ਦੇ ਘਰਾਂ 'ਚ ਜਾਈਏ, ਉਹਨਾਂ ਨੂੰ ਇੱਜ਼ਤ ਮਾਨ ਸਤਿਕਾਰ ਨਾਲ, ਪਿਆਰ ਨਾਲ ਬੇਨਤੀ ਕਰੀਏ ਵੋਟ ਲਈ। ਤੇ ਮੈਂ ਤੁਹਾਨੂੰ ਇੱਕੋ ਹੀ ਕਹੂੰਗਾ ਵੀ ਦਾਅਵੇ ਨਾਲ ਵੀ ਤੁਹਾਨੂੰ।